ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕਮਾਲਦੀਨ ਵਾਲਾ ਵਿਖੇ 65 ਸਾਲਾ ਬਜ਼ੁਰਗ ਮਹਿਲਾ ਦੀ ਦਰਖਤ ਨਾਲ ਲਟਕਦੀ ਲਾਸ਼ ਮਿਲੀ। ਬੀਤੀ ਸ਼ਾਮ ਤੋਂ ਹੀ ਉਹ ਲਾਪਤਾ ਸੀ ਮ੍ਰਿਤਕਾ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਇਹ ਹੱਤਿਆ ਹੈ ਜਾਂ ਆਤਮ ਹੱਤਿਆ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ ਤੇ ਆਸ-ਪਾਸ ਤੋਂ ਪੁੱਛ ਪੜਤਾਲ ਵੀ ਕੀਤੀ ਜਾ ਰਹੀ ਹੈ ਕਿ ਕਿਸ ਵੇਲੇ ਇਸ ਮਹਿਲਾ ਨੇ ਆਪਣੇ ਆਪ ਨੂੰ ਫਾਹਾ ਲਗਾਇਆ।
ਇਹ ਇੱਕ 65 ਸਾਲ ਦੀ ਕੁਸ਼ੱਲਿਆ ਦੇਵੀ ਹੈ, ਇੱਥੇ ਕਮਾਲਦੀਨ ਨਿਆਜ਼ੀਆਂ ਪਿੰਡ ਆ, ਉੱਥੋਂ ਦੀ ਰਹਿਣ ਵਾਲੀ ਮਾਤਾ। ਤੇ ਇਹਨੇ ਨੇੜੇ ਹੀ ਇੱਥੇ ਖੇਤਾਂ ਦੇ ਵਿੱਚ ਇੱਕ ਮੋਟਰ ਸੀ, ਉੱਥੇ ਇਹਦੀ ਜਿਹੜੀ ਡੈੱਡ ਬੋਡੀ ਹੈ ਉਹ ਦਰਖਤ ਦੇ ਨਾਲ ਲਟਕੀ ਮਿਲੀ ਹੈ। ਇਹਦੇ ਕੀ ਨਾ ਬੇਟੇ ਨੂੰ ਪੁੱਛਿਆ, ਉਹ ਕਹਿੰਦਾ ਮੈਨੂੰ ਕਿਸੇ ਤੇ ਸ਼ੱਕ ਕੋਈ ਨਹੀਂ ਹੈ, ਬਟ ਫਿਰ ਵੀ ਇਹਦਾ ਪੋਸਟਮਾਰਟਮ ਕਰਾ ਕੇ ਇਹਦੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਦਿੱਲੀ ਚੋਣਾਂ ਨਤੀਜਿਆਂ ਤੋਂ ਬਾਅਦ ਰਾਣਾ ਗੁਰਮੀਤ ਸੋਢੀ ਦਾ ਵੱਡਾ ਬਿਆਨ ਆਇਆ। ਉਹਨਾਂ ਕਿਹਾ ਕਿ ਦਿੱਲੀ ਦੇ ਲੋਕੀ ਕੇਜਰੀਵਾਲ ਦੇ ਸ਼ਾਸਨ ਕਾਲ ਤੋਂ ਮੁਕਤ ਹੋ ਚੁੱਕੇ ਹਨ ਤੇ ਸੋਢੀ ਨੇ ਦਿੱਲੀ ਵਾਸੀਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਝੂਠ ਦੇ ਸਹਾਰੇ ਰਾਜਨੀਤੀ ਕਰਨ ਵਾਲਿਆਂ ਨੂੰ ਦਿੱਲੀ ਵਾਲਿਆਂ ਨੇ ਵੱਡਾ ਸਬਕ ਸਿਖਾਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ, ਬਹੁਤ ਅੱਛਾ ਦਿਨ ਹੈ ਕਿ ਜਿਸ ਦਿਨ ਅੱਜ ਭਾਰਤੀ ਜਨਤਾ ਪਾਰਟੀ ਦਿੱਲੀ ਦੇ ਵਿੱਚ 27 ਸਾਲ ਬਾਅਦ ਜਿਹੜਾ ਹੈ ਦੁਬਾਰਾ ਸਾਨੂੰ ਮੌਕਾ ਮਿਲੇਗਾ ਲੋਕਾਂ ਦੀ ਸੇਵਾ ਕਰਨ ਵਾਸਤੇ। ਲੋਕਾਂ ਦੇ ਜਿਹੜੇ ਦੁੱਖ ਹੋਏ ਨੇ, ਲੋਕਾਂ ਨੂੰ ਜਿਹੜੀਆਂ ਤਕਲੀਫਾਂ ਹੋਈਆਂ ਨੇ ਪਿਛਲੇ, ਖਾਸ ਤੌਰ ਤੇ ਜਿਹੜੇ ਪਿਛਲੇ 10-12 ਸਾਲ ਦੇ ਵਿੱਚ ਕੇਜਰੀਵਾਲ ਜੀ ਦੇ ਸ਼ਾਸਨ ਕਾਲ ਦੇ ਵਿੱਚ, ਅੱਜ ਲੋਕ ਉਹਦੇ ਤੋਂ ਮੁਕਤ ਹੋ ਗਏ ਨੇ ਔਰ ਉਮੀਦ ਉਹਨਾਂ ਨੂੰ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਕਮੀਆਂ ਨੇ ਦਿੱਲੀ ਪ੍ਰਦੇਸ਼ ਦੀਆਂ, ਉਹਨਾਂ ਨੂੰ ਪੂਰਾ ਕੀਤਾ ਜਾਏਗਾ। ਇਸ ਮੌਕੇ ਤੇ ਸਭ ਤੋਂ ਪਹਿਲਾਂ ਮੈਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਵੀ ਕਰਦਾ, ਮੁਬਾਰਕਬਾਦ ਵੀ ਦੇਣਾ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਰਤਾ ਨੇ ਉਹਨਾਂ ਨੂੰ ਬਹੁਤ ਹੀ ਨਿਮਰਤਾ ਦੇ ਨਾਲ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਉਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦੇਣਾ ਕਿ ਉਹਨਾਂ ਨੇ ਦਿਨ ਰਾਤ ਕਰਕੇ ਅੱਜ ਉਸ ਰਾਜ ਤੋਂ ਜਿਹੜਾ ਹੈਗਾ ਸਾਡਾ ਪਿੱਛਾ ਛੁਡਾਇਆ ਕਿ ਜਿੱਥੇ ਕੇਜਰੀਵਾਲ ਸਾਹਿਬ ਨੇ ਦਿੱਲੀ ਦੀ ਬਰਬਾਦੀ ਕੀਤੀ, ਲੋਕਾਂ ਨੂੰ ਝੂਠ ਬੋਲੇ, ਲੋਕਾਂ ਦਾ ਨੁਕਸਾਨ ਕੀਤਾ, ਬਿਜ਼ਨਸ ਦਾ ਨੁਕਸਾਨ ਕੀਤਾ ਔਰ ਭਾਰਤ ਦੇਸ਼ ਦਾ ਨੁਕਸਾਨ ਕੀਤਾ। ਅੱਜ ਇਸ ਖੁਸ਼ ਦਿਹਾੜੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਔਰ ਮੇਰੇ ਵੀਰੋ ਤੇ ਭਰਾਵੋ, ਅੱਜ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਕਿ ਉਹ ਦਿਨ ਵੀ ਦੂਰ ਨਹੀਂ ਹੈ ਕਿ ਪੰਜਾਬ ਆਉਣ ਵਾਲੇ ਸਮੇਂ 'ਚ, ਜਿਹਦੇ 'ਚ ਕਿ ਹੁਣ 1.75 ਸਾਲ ਇਲੈਕਸ਼ਨ 'ਚ ਰਹਿ ਗਏ ਨੇ, ਜਿੱਥੇ ਕਿ ਕੇਜਰੀਵਾਲ ਨੇ ਆਪਣਾ ਜਾਲ ਫੈਲਾ ਕੇ ਲੋਕਾਂ ਨਾਲ ਝੂਠ ਬੋਲ ਕੇ ਉੱਥੇ ਆਪਣਾ ਰਾਜ ਭਾਗ ਬਣਾਇਆ ਸੀਗਾ ਕਿ ਪੰਜਾਬ ਦਾ ਖਾਤਮਾ ਕਰ ਦਿੱਤਾ। ਪੰਜਾਬ ਅੱਜ 17ਵੇਂ 18ਵੇਂ ਨੰਬਰ ਤੇ ਆ ਗਿਆ ਜਿਹੜਾ ਕਿ ਹਮੇਸ਼ਾ ਪਹਿਲੇ ਨੰਬਰ ਤੇ ਹਿੰਦੁਸਤਾਨ ਦੇ ਪ੍ਰਦੇਸ਼ਾਂ ਦੇ ਵਿੱਚ ਹੁੰਦਾ ਸੀ। ਉਹ ਦਿਨ ਦੂਰ ਨਹੀਂ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਐਸਾ ਰਾਜਕਾਲ ਉੱਥੇ ਸਥਾਪਨਾ ਕਰਨਾ ਹੈ, ਜਿਹਦੇ ਵਿੱਚ ਅਸੀਂ ਪੰਜਾਬ ਤੇ ਪੰਜਾਬੀਆਂ ਦੀ ਆਪਸ ਦਾ ਭਾਈਚਾਰਾ ਔਰ ਜਿਹੜੀ ਸਾਡੀ ਆਰਥਿਕ ਵਿਵਸਥਾ ਹੈ, ਉਹਨੂੰ ਅਸੀਂ ਠੀਕ ਕਰਨਾ ਹੈ, ਉਹਨੂੰ ਅਸੀਂ ਉੱਪਰ ਲੈ ਕੇ ਆਉਣਾ ਹੈ ਔਰ ਜਿਹਦੇ ਚ ਲੋਕਾਂ ਦੀ ਖੁਸ਼ਹਾਲੀ, ਡਰੱਗਸ ਤੋਂ ਦੂਰ ਔਰ ਜਿਹੜਾ ਕ੍ਰਾਈਮ ਉੱਥੇ ਹੈ, ਜਿਸ ਤਰ੍ਹਾਂ ਕਿ ਮਰਡਰ, ਗੈਂਗਸਟਰ ਕਲਚਰ ਜਿਹੜਾ ਪੰਜਾਬ 'ਚ ਡਿਵੈਲਪ ਹੋ ਰਿਹਾ ਹੈ, ਉਹਦਾ ਵੀ ਖਾਤਮਾ ਉਦੋਂ ਹੀ ਹੋਏਗਾ। ਤਾਂ ਮੈਂ ਪੰਜਾਬੀਆਂ ਨੂੰ ਵੀ ਅੱਜ ਮੁਬਾਰਕਬਾਦ ਦੇਣਾ ਕਿ ਉਹ ਇਸ ਸ਼ੁਭ ਕੰਮ ਤੇ ਸਾਡੇ ਨਾਲ ਜੁੜਨ, ਭਾਰਤੀ ਜਨਤਾ ਪਾਰਟੀ ਨਾਲ ਜੁੜਨ, ਮੋਦੀ ਸਾਹਿਬ ਦੇ ਨਾਲ ਜੁੜਨ ਤੇ ਕਮਲ ਦਾ ਫੁੱਲ ਜਿਹੜਾ ਹੈਗਾ, ਪੰਜਾਬ ਜਿਵੇਂ ਖਿਲਦਾ ਹੈ, ਉਸ ਤਰ੍ਹਾਂ ਹੀ ਕਮਲ ਦਾ ਫੁੱਲ ਜਿਹੜਾ ਉਹਨੂੰ ਖਿਲਾ ਕੇ ਪੰਜਾਬ ਨੂੰ ਅਸੀਂ ਖੁਸ਼ਹਾਲ ਬਣਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ।
ਪੂਰੇ 27 ਸਾਲਾਂ ਬਾਅਦ ਦਿੱਲੀ ਦੀ ਸਿਆਸਤ ਤੇ ਕਾਬਜ ਹੋਏ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਤੇ ਆਗੂਆਂ ਵੱਲੋਂ ਆਪਣੀ ਪਾਰਟੀ ਦੀ ਹੋਈ ਜਿੱਤ ਦੇ ਚਲਦਿਆਂ ਪੂਰੇ ਹੀ ਦੇਸ਼ ਵਿੱਚ ਭੰਗੜੇ ਪਾਏ ਜਾ ਰਹੇ ਹਨ ਤੇ ਲੱਡੂ ਵੰਡੇ ਜਾ ਰਹੇ ਹਨ। ਇਸੇ ਲੜੀ ਦੇ ਤਹਿਤ ਭਾਰਤੀ ਜਨਤਾ ਪਾਰਟੀ ਦੇ ਆਗੂ ਅਤੇ ਵਰਕਰ ਜੀਰਾ ਦੇ ਸ਼ੇਰਾਵਾਲਾ ਚੌਂਕ ਵਿਖੇ ਇਕੱਠੇ ਹੋਏ, ਜਿੱਥੇ ਅਵਤਾਰ ਸਿੰਘ ਜੀਰਾ ਦੀ ਅਗਵਾਈ ਵਿੱਚ ਲੱਡੂ ਵੰਡੇ ਗਏ।
ਸਾਲ ਬਾਅਦ ਜਿਹੜਾ ਸੱਤਾ ਦੇ ਵਿੱਚ ਆਏ ਹੈ, 15 ਸਾਲ ਸ਼ੀਲਾ ਦੀਕਸ਼ਿਤ ਉਤੇ ਕਾਂਗਰਸ ਦਾ ਰਾਜ ਰਿਹਾ। ਜਿਹੜੀਆਂ ਤਿੰਨ ਟਰਮਾਂ ਇਹ ਲਾ ਗਏ, ਲੋਕਾਂ ਨੂੰ ਝੂਠ ਬੋਲ ਕੇ, ਹਰ ਗੱਲ ਦਾ ਝੂਠ ਬੋਲਿਆ। ਮੈਂ ਅੱਜ ਵੀ ਟੀਵੀ ਤੇ ਹੁਣ ਸੁਣ ਰਿਹਾ ਸੀ, ਉਹ ਆਂਹਦੇ ਵੀ ਜੋ ਵਿਕਾਸ ਪਹਿਲਾਂ ਹੋਇਆ ਸੀ, ਪੁਰਾਣੇ ਸਰਕਾਰਾਂ ਨੇ ਕੀਤਾ ਸੀਗਾ, ਤੇ ਇਹਨਾਂ ਨੇ ਚੰਗੇ ਚੰਗੇ ਹਸਪਤਾਲ ਵੀ ਜਿਹੜੇ ਉਹਨਾਂ ਮੁਹੱਲਾ ਕਲੀਨਿਕ ਦਾ ਨਾਂ ਦੇ ਕੇ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਸਾਹਮਣੇ ਵੇਖ ਲਓ, ਪੰਜਾਬ ਦੇ ਵਿੱਚ ਵੀ ਸਰਕਾਰ ਬਣੀ ਨੂੰ 3 ਸਾਲ ਹੋ ਗਏ ਹੈ ਤੇ ਲੋਕਾਂ ਦਾ ਧਿਆਨ ਕਦੇ ਕਿਸੇ ਬਹਾਨੇ ਨਾਲ, ਕਦੇ ਕਿਸੇ ਬਹਾਨੇ ਨਾਲ ਪਾਸੇ ਲਾਉਂਦੇ ਆ। ਜਿੰਨਾ ਆਪਦੇ ਆਪ ਨੂੰ ਇੱਕ ਨਾਅਰਾ ਦਿੰਦਾ ਹੀ ਆਪਾਂ ਨੇ, ਬੰਦਾ ਬਹੁਤ ਇਮਾਨਦਾਰ ਹੈ। ਇਹ ਕੱਟੜ ਇਮਾਨਦਾਰ ਸ਼ਬਦ ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਤੁਸੀਂ ਵੇਖੋ ਵੀ ਉਹਨਾਂ ਲੋਕਾਂ ਦੇ ਹਾਲਾਤ ਕੀ ਹੋਏ ਵੀ ਹਜ਼ਾਰਾਂ ਕਰੋੜ ਰੁਪਈਆ ਉਹਨਾਂ ਸ਼ਰਾਬ ਘੁਟਾਲੇ 'ਚ ਲਿਆ। ਜਦੋਂ ਕੇਜਰੀਵਾਲ ਆਇਆ ਸੀ, ਉਹਦੇ ਕੋਲ ਇੱਕ ਕਾਰ ਸੀ ਵੈਗਨਰ ਤੇ ਗਲ 'ਚ ਮਫਲਰ ਪਾਇਆ ਤੇ ਅਗਲਾ ਦਾ ਬੜਾ ਯਤੀਮ ਜਿਹਾ ਹੈ। ਉਸ ਬੰਦੇ ਨੇ 60 ਕਰੋੜ ਰੁਪਈਆ ਆਪਦੇ ਘਰ ਤੇ ਲਾਇਆ, 60 ਕਰੋੜ ਰੁਪਈਆ, ਦੱਸੋ।
ਮਲੇਰਕੋਟਲਾ ਦੇ ਸਿਵਲ ਹਸਪਤਾਲ ਦੇ ਸਾਹਮਣੇ ਇੱਕ ਮ੍ਰਿਤਕ ਔਰਤ ਦੀ ਲਾਸ਼ ਨੂੰ ਰੱਖ ਕੇ ਧਰਨਾ ਲਗਾਇਆ ਗਿਆ। ਪਰਿਵਾਰ ਵੱਲੋਂ ਦੋਸ਼ ਲਗਾਏ ਗਏ ਹਨ ਕਿ ਔਰਤ ਦੀ ਡਿਲੀਵਰੀ ਲਈ ਸਿਵਲ ਹਸਪਤਾਲ ਦਾਖਲ ਹੋਈ ਸੀ, ਜਿੱਥੇ ਡਾਕਟਰ ਵੱਲੋਂ ਆਪਰੇਟ ਰਾਹੀਂ ਬੱਚਾ ਪੈਦਾ ਕੀਤਾ ਗਿਆ ਤੇ ਔਰਤ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ। ਪਰਿਵਾਰ ਨੇ ਦੋਸ਼ ਲਗਾਉਂਦਿਆਂ ਕਿਹਾ ਹੈ ਕਿ ਇਹ ਘਟਨਾ ਡਾਕਟਰ ਦੀ ਅਣਗਹਿਲੀ ਦੇ ਕਾਰਨ ਹੋਈ ਹੈ।
ਪੂਰੀ ਮਲੇਰਕੋਟਲੇ ਹੈ ਜੀ।
ਤੇ ਕੀ ਮਸਲਾ ਆਪਣਾ ਪੂਰਾ ਖੁੱਲ੍ਹ ਕੇ ਦੱਸੋ ਜੀ, ਕੋਈ।
ਆਪਣਾ ਮਸਲਾ ਜੀ, ਇਹਦੇ ਪਹਿਲਾਂ ਬਿਲਕੁਲ ਸਹੀ ਸੀ ਮੇਰੀ ਵਾਈਫ, ਕੋਈ ਕਾਲਾ ਪੀਲੀਆ ਕੋਈ ਕੁਝ ਨਹੀਂ ਹੈਗਾ ਸੀ, ਸਾਰਾ ਕੁਝ ਠੀਕ ਸੀ। ਇਹਨਾਂ ਨੇ ਉਹ ਦਾਖਲ ਕਰ ਲਈ ਜੀ, ਆਪਰੇਸ਼ਨ ਕਰਤਾ, ਆਪਰੇਸ਼ਨ ਕਰਕੇ ਠੀਕ ਰਹੀ ਹੈ। ਉਦੋਂ ਬਾਅਦ ਤੋਂ ਇਹ ਪਤਾ ਨਹੀਂ ਡਾਕਟਰ ਅਣਗਹਿਲੀ ਹੋ ਗਈ ਜੀ, ਫਿਰ ਇਹਨਾਂ ਨੇ 1 ਲੱਖ ਦੀ ਰੈਫਰ ਕਰਤੀ ਪਟਿਆਲੇ ਜੀ।
ਫਿਰ ਉਦੋਂ ਬਾਅਦ ਪਟਿਆਲੇ ਰੈਫਰ ਕੀਤੀ ਹੋਈ, ਉੱਥੇ ਉਹ ਡਾਕਟਰ ਬੋਲਦੇ ਨੇ ਵੀ ਨਿਆਂ ਦੇ 4-5 ਪੇਸ਼ੈਂਟਸ ਆਏ ਨੇ, ਵੀ ਇਹੀ ਕੁਛ ਆ ਰਿਹਾ ਵਾ। ਜੇ ਉਹਨਾਂ ਨੂੰ ਨਹੀਂ ਕੁਛ ਆਉਂਦਾ, ਹੱਥ ਕਿਉਂ ਪਾਉਂਦੇ ਨੇ?
ਤੁਸੀਂ ਇਹ ਦੱਸੋ, ਕਦੋਂ ਇੱਥੇ ਐਡਮਿਟ ਕਰਵਾਏ ਸੀ, ਕਿੱਥੇ ਕਰਵਾਏ ਸੀ?
ਇਹ ਅਸੀਂ 7 ਤਰੀਕ ਨੂੰ ਕਰਾਇਆ ਸੀ, 2 ਕੁ ਵਜੇ ਦਾ ਟਾਈਮ ਸੀ, 2:40 ਮਿੰਟਾਂ ਤੇ ਬੱਚਾ ਹੋ ਗਿਆ ਸੀ ਜੀ।
ਕਿਹੜੇ ਹਸਪੀਟਲ 'ਚ?
ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਸੀ।
ਤੇ ਉਸ ਤੋਂ ਬਾਅਦ ਜਿਹੜੀ ਗੱਲ ਹੈ, ਮਤਲਬ ਜਦੋਂ ਤੁਸੀਂ ਪਟਿਆਲੇ ਲੈ ਕੇ ਗਏ ਫਿਰ?
ਇਹਨਾਂ ਨੇ ਆਪ ਭੇਜਿਆ ਜੀ।
ਮਤਲਬ ਜਦੋਂ ਤੁਸੀਂ ਉੱਥੇ ਗਏ, ਉਹਨਾਂ ਨੇ ਤੁਹਾਨੂੰ ਵਾਪਸ ਮੋੜਿਆ ਜੀ ਜਾਂ ਕੀ ਹੋਇਆ?
ਹਾਂਜੀ, ਨਹੀਂ, ਉਹਨਾਂ ਨੇ ਵਾਪਸ ਨਹੀਂ ਮੋੜਿਆ ਜੀ। ਕਹਿੰਦੇ ਮਰੀਜ਼ ਦੀ ਬਹੁਤ ਹਾਲਤ ਸੀਰੀਅਸ ਆ, ਬਹੁਤ ਸੀਰੀਅਸ ਆ। ਇਹ ਕਹਿੰਦੇ ਜੇ ਉਹ ਡਾਕਟਰ ਨੂੰ ਆਪਰੇਸ਼ਨ ਨਹੀਂ ਕਰਨਾ ਆਉਂਦਾ ਸੀ, ਉਦੋਂ ਅਣਗਹਿਲੀ ਹੋਈ ਆ ਤਾਂ ਸੀਰੀਅਸ ਹੋਈ ਆ। ਪਹਿਲਾਂ ਸਾਰਾ ਕੁਝ ਠੀਕ ਸੀ, ਅਣਗਹਿਲੀ ਹੋਈ ਆ ਤਾਂ ਕਰਕੇ ਆਹ ਚਾਂਸ ਹੋ ਗਏ। ਕਹਿੰਦੇ 50% ਚਾਂਸ ਨੇ ਕਹਿੰਦੇ ਬਚਣ ਦਾ।
ਡੈਥ ਕਦੋਂ ਹੋਈ ਹੈ ਮਰੀਜ਼ ਦੀ ਆਪਣੀ? ਡੈਥ ਕਦੋਂ ਹੋਈ ਹੈ?
ਟੈਸਟ ਇਹਨਾਂ ਨੇ ਇੱਥੇ ਹੀ ਕਰਾਏ ਨੇ ਬਾਅਦ ਚ ਜੀ।
ਡੈਥ ਕਦੋਂ ਹੋਈ?
ਡੈਥ ਹੋਈ ਆ, ਅੱਜ ਹੋਈ ਆ ਸਵੇਰੇ 9 ਵਜੇ।
ਇਹ ਜਦੋਂ ਕਿੱਥੇ ਸੀ ਜਦੋਂ ਡੈਥ ਹੋਈ ਹੈ?
ਇਹ ਪਟਿਆਲੇ ਸੀ।
ਤੁਸੀਂ ਅੱਜ ਪਟਿਆਲੇ ਤੋਂ ਲੈ ਕੇ ਆਏ ਹੋ?
ਹਾਂਜੀ, ਪਟਿਆਲੇ ਤੋਂ ਲੈ ਕੇ ਆਏ ਹਾਂ।
ਤੇ ਹੁਣ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਜੀ।
ਪੰਜਾਬ ਵਿੱਚ ਆਏ ਦਿਨ ਐਕਸੀਡੈਂਟ ਨਾਲ ਸੈਂਕੜੇ ਲੋਕਾਂ ਦੀ ਜਾਨ ਜਾਂਦੀ ਹੈ, ਪਰ ਫਿਰ ਵੀ ਲੋਕ ਉਸ ਤੋਂ ਸਬਕ ਨਾ ਲੈ ਕੇ ਰੋਡ ਤੇ ਕੋਵਿਡ ਗੱਡੀਆਂ ਤੇ ਤੇਜ਼ ਰਫ਼ਤਾਰ ਵਿੱਚ ਗੱਡੀਆਂ ਚਲਾਉਂਦੇ ਹਨ। ਤਾਜ਼ਾ ਮਾਮਲਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਗੜਸ਼ੰਕਰ ਤੋਂ ਸਾਹਮਣੇ ਆਇਆ, ਜਿੱਥੇ ਕਿ ਚੰਡੀਗੜ੍ਹ ਰੋਡ ਤੇ ਜਾਂਦੇ ਇੱਕ ਕਾਲਜ ਦੀ ਬੱਸ ਅਤੇ ਲੱਕੜ ਨਾਲ ਭਰੇ ਟਰੱਕ ਦੀ ਆਮੋ ਸਾਹਮਣੇ ਟੱਕਰ ਹੋ ਗਈ, ਜਿਸ ਕਾਰਨ ਰੋਡ ਤੇ ਜਾ ਰਹੇ ਇੱਕ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ।
ਤੇ ਬਗਵਾਈ ਪਿੰਡ ਦੇ ਲਾਗੇ ਇੱਕ ਟਰੱਕ ਔਰ ਬੱਸ ਦੀ ਟੱਕਰ ਹੋਈ ਹੈ, ਜਿਹੜੀ ਕਿ ਬੱਸ 'ਚ ਗੁਰਸੇਵਾ ਕਾਲਜ ਦੇ ਬੱਚੇ ਸੀਗੇ ਤੇ ਉਹਨਾਂ ਦੀ ਟੱਕਰ ਹੋਈ। ਅਸੀਂ ਤੁਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਸਾਡੀ। ਮੌਕੇ ਤੇ ਆ ਕੇ ਦੇਖਿਆ ਤਾਂ ਜਿਹੜੀ ਟਰੱਕ ਓਵਰਲੋਡ ਸੀਗਾ ਇਹਦੇ ਨਾਲ, ਲੱਕੜ ਦੇ ਨਾਲ, ਉਹ ਜਿਹੜਾ ਹੈਗਾ ਬੇਕਾਬੂ ਹੋ ਕੇ ਸਾਹਮਣੇ ਤੋਂ ਆ ਰਹੀ ਗੁਰਸੇਵਾ ਕਾਲਜ ਦੀ ਬੱਸ ਦੇ ਨਾਲ ਟਕਰਾਇਆ। ਇਹਨਾਂ ਦੀ ਟਕਰਾਹਟ ਦੇ ਵਿੱਚ ਇੱਕ ਅਨਨੋਨ ਰਾਹਗੀਰ ਸੀਗਾ ਮੋਟਰਸਾਈਕਲ ਸਵਾਰ, ਜਿਹੜਾ ਵੀ ਉਸ ਬੱਸ ਦੇ ਥੱਲੇ ਇਹਨਾਂ ਦੀ ਟੱਕਰ ਦੇ ਵਿੱਚ ਆ ਗਿਆ ਆ ਤੇ ਮੌਕੇ ਤੋਂ ਜਿਹੜੀ ਉਹਦੀ ਡੈੱਡ ਬੋਡੀ ਥੱਲੇੋਂ ਕਢਾ ਕੇ ਜਿਹੜੀ ਹੈਗੀ ਆ ਉਹ ਸਿਵਲ ਹਸਪੀਟਲ ਭੇਜੀ ਗਈ ਹੈ ਤੇ ਜਿਹੜੇ ਬੱਚੇ ਸੀਗੇ ਬੱਸ ਦੇ ਵਿੱਚ ਇੰਜਰਡ ਸੀਗੇ, ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਭਜਾਇਆ ਗਿਆ। ਇਹਦਾ ਟਰੱਕ ਦਾ ਡਰਾਈਵਰ ਤੇ ਬੱਸ ਦਾ ਡਰਾਈਵਰ ਵੀ ਜਿਹੜਾ ਹੈਗਾ ਹਸਪੀਟਲ ਅੱਗੇ ਭੇਜੇ ਗਏ ਆ। ਬਾਕੀ ਅੱਗੇ ਉਹਨਾਂ ਦਾ ਜਿਹੜਾ ਇਲਾਜ ਜਾਰੀ।
ਕਿੰਨੇ ਵਿਅਕਤੀਆਂ ਦੀ ਟੋਟਲ ਡੈਥ ਹੋਈ ਹੈ?
ਇਹਦੇ ਵਿੱਚ ਫਿਲਹਾਲ ਤਾਂ ਮੌਕੇ ਤੋਂ ਇੱਕੋ ਡੈੱਡ ਬੋਡੀ ਅਸੀਂ ਚੁੱਕੀ ਹੈ ਤੇ ਬਾਕੀ ਤਾਂ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿ ਜਿਹੜੇ ਇੰਜਰਡ ਹੈਗੇ ਉਹਨਾਂ ਦਾ ਕੀ ਹਾਲ।
ਜੀ। ਇਹ ਮੋਟਰਸਾਈਕਲ ਸਵਾਰ ਜਿਹੜਾ ਡੈਥ
ਇਹ ਮੋਟਰਸਾਈਕਲ ਸਵਾਰ ਸੀਗਾ ਜਿਹੜਾ ਕਿ ਇਹਨਾਂ ਦੋਨਾਂ ਦੀ ਟੱਕਰ ਦੇ ਵਿੱਚ ਆ ਗਿਆ।
ਐਕਸੀਡੈਂਟ ਦਾ ਕਾਰਨ ਕੀ ਪਤਾ ਲੱਗਾ ਜੀ ਕੋਈ?
ਐਕਸੀਡੈਂਟ ਦਾ ਕਾਰਨ ਇਹੀ ਹੈ ਕਿ ਟਰੱਕ ਜਿਹੜਾ ਹੈਗਾ ਇਹ ਓਵਰਲੋਡ ਸੀਗਾ, ਇਹ ਹੁਸ਼ਿਆਰਪੁਰ ਸਾਈਡ ਤੋਂ ਆਇਆ। ਬਾਕੀ ਇਹਦੇ ਬਾਰੇ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ ਹੈ।
ਲੁਧਿਆਣਾ ਦੇ ਕਾਕੋਵਾਲ ਮਾਰਗ ਤੇ ਇੱਕ 17 ਸਾਲਾਂ ਨਾਬਾਲਗ ਲੜਕੀ ਨੇ ਖੁਦਕੁਸ਼ੀ ਕਰ ਲਈ। ਜਦੋਂ ਇਸ ਸੰਬੰਧ ਵਿੱਚ ਪਰਿਵਾਰ ਵਾਲਿਆਂ ਨਾਲ ਗੱਲ ਹੋਈ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਬੇਟੇ ਨਾਲ ਕਿਸੇ ਕੁੜੀ ਦੇ WhatsApp ਤੇ ਚੈਟ ਚੱਲ ਰਹੀ ਸੀ, ਜਿਸ ਵਿੱਚ ਮੁੰਡਾ ਕੁੜੀ ਦੋਨੋਂ ਆਤਮ ਹੱਤਿਆ ਕਰਨ ਦੀਆਂ ਗੱਲਾਂ ਕਰ ਰਹੇ ਸਨ, ਪਰ ਇਸ ਕੇਸ ਵਿੱਚ ਲੜਕੇ ਨੇ ਤਾਂ ਆਤਮ ਹੱਤਿਆ ਕਰ ਲਈ ਪਰ ਲੜਕੀ ਨੇ ਨਾ ਕੀਤੀ। ਹੁਣ ਪਰਿਵਾਰ ਵਾਲੇ ਮੰਗ ਕਰ ਰਹੇ ਹਨ ਕਿ ਕੁੜੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ, ਸਾਡਾ ਲੜਕਾ 17 ਕੁ ਸਾਲ ਉਹਦੀ ਲਗਭਗ ਉਹਦੀ ਉਮਰ ਸੀਗੀ ਜੀ, ਤੇ ਉਹਦੀ ਇੱਕ ਲੜਕੀ ਨਾਲ ਗੱਲਬਾਤ ਸੀਗੀ ਤੇ ਕੱਲ੍ਹ ਉਹਨੂੰ ਮਿਲ ਕੇ ਆਇਆ ਤੇ ਉਸ ਤੋਂ ਬਾਅਦ ਆ ਕੇ ਉਹਨੇ ਘਰੇ ਆ ਕੇ ਉੱਪਰ ਆਪਣੇ ਰੂਮ ਚਲਿਆ ਗਿਆ ਤੇ ਅੰਦਰ ਫਾਹਾ ਲਾ ਲਿਆ। ਉਹਦੀ ਦਾਦੀ ਘਰੇ ਇਕੱਲੀ ਸੀਗੀ, ਉਹਨੇ ਦਰਵਾਜ਼ਾ ਦੂਜਾ ਖੜਕਾਇਆ ਤੇ ਬਾਕੀ ਫੋਨ ਕੀਤੇ ਵੀ ਦਬਾ ਦਬ ਆਓ ਵੀ ਪਤਾ ਨਹੀਂ ਦਰਵਾਜ਼ਾ ਨਹੀਂ ਖੋਲ੍ਹ ਰਿਹਾ। ਜਦੋਂ ਦਰਵਾਜ਼ਾ ਭੰਨ ਕੇ ਦੇਖਿਆ ਤਾਂ ਉਹ ਲਟਕ ਰਿਹਾ ਸੀਗਾ ਪੱਖੇ ਨਾਲ ਤੇ ਉਹਦਾ ਮੋਬਾਇਲ ਕੋਲੇ ਥੱਲੇ ਗਿਰਿਆ ਪਿਆ ਸੀਗਾ। ਮੋਬਾਇਲ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਉਹਦੀ ਲੜਕੀ ਨਾਲ ਚੈਟਿੰਗ ਹੋਈ ਹੋਈ ਸੀਗੀ ਤੇ ਲੜਕੀ ਨੇ ਕਿਹਾ ਵੀ ਤੂੰ ਜੰਪ ਕਰ। ਉਹਦੀ ਵਨ ਟਾਈਮ ਵਾਲੀ ਜਿਹੜੀ ਪਿਕ ਵੀ ਆਈ ਹੋਈ ਸੀਗੀ ਉਹਦੇ ਵਿੱਚ ਤੇ ਉਹ ਖਤਮ ਹੋ ਚੁੱਕਿਆ ਸੀ। ਫਿਰ ਪੁਲਿਸ ਆ ਕੇ ਉਹਨੂੰ ਸਿਵਲ ਹਸਪਤਾਲ ਲੈ ਗਈ ਤੇ ਅਸੀਂ ਅੱਜ ਸਵੇਰ ਦੇ ਪੁਲਿਸ ਕੋਲੇ ਬਸਤੀ ਦੇ ਵਿੱਚ ਥਾਣੇ ਦੇ ਵਿੱਚ ਖੜ੍ਹੇ ਹਾਂ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਨੂੰ ਟਾਲ ਮਟੋਲ ਕਰੀ ਜਾਂਦੇ ਆ। ਸਾਡੇ 'ਤੇ ਦਬਾਅ ਪਾ ਰਹੇ ਸੀਗੇ ਵੀ 174 ਦੀ ਕਾਰਵਾਈ ਦੀ, ਕਹਿੰਦੇ ਅਸੀਂ DDR ਕੱਟਤੀ ਵੀ ਉਹਦੇ ਮੁਤਾਬਕ ਤੁਸੀਂ ਉਹਨੂੰ ਲਿਆ ਕੇ ਸੰਸਕਾਰ ਕਰ ਦਿਓ।
ਤੇ ਕੀ ਮੰਗ ਕਰਦੇ ਹੋ? ਕੀ ਕਾਰਨ ਹੈ, ਤੁਹਾਨੂੰ ਲੱਗਦਾ ਹੈ ਕਿ ਕਿਸੇ ਨੇ ਉਹਨੂੰ ਕੰਪੈਲ ਕੀਤਾ ਹੈ?
ਅਸੀਂ ਹਾਂਜੀ, ਉਹ ਲੜਕੀ ਨੇ ਕੰਪੈਲ ਕੀਤਾ ਜੀ, ਸਾਰੀ ਚੈਟਿੰਗ ਪੁਲਿਸ ਨੂੰ ਦਿੱਤੀ ਆ। ਬਾਅਦ 'ਚ ਲੜਕੀ ਨੇ 2 ਘੰਟੇ ਬਾਅਦ ਚੈਟਿੰਗ ਜਿਹੜੀ ਆ ਡਿਲੀਟ ਮਾਰਤੀ, ਜਿਹੜੀ ਮੁੰਡੇ ਨੂੰ ਭੇਜੇ ਸੀ ਉਹਨੇ ਕੋਈ ਮੈਸੇਜ ਵਗੈਰਾ ਉਹਨੂੰ ਡਿਲੀਟ ਮਾਰਤਾ।
ਓਕੇ।
ਪਰ ਅਸੀਂ ਉਹਦਾ ਪਹਿਲਾਂ ਸਕਰੀਨਸ਼ਾਟ ਵਗੈਰਾ ਲੈ ਚੁੱਕੇ ਸੀਗੇ, ਅਸੀਂ ਉਹ ਪੁਲਿਸ ਨੂੰ ਦਿਖਾਇਆ, ਪਰ ਪੁਲਿਸ ਮੰਨਦੀ ਨਹੀਂ। ਕਹਿੰਦੇ ਜਦੋਂ ਉਹਨੂੰ FSL ਦੇ ਵਿੱਚ ਉਹਦੀ ਰਿਪੋਰਟ ਆਊਗੀ ਮੋਬਾਇਲ ਦੀ ਵੀ ਫੇਰ ਅਸੀਂ ਪਰਚਾ ਦਰਜ ਕਰਾਂਗੇ 15-20 ਦਿਨਾਂ ਤੱਕ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਲੜਕੇ ਦੇ ਮੋਬਾਇਲ ਦੇ ਵਿੱਚ ਜੀ, ਅਤੇ ਸਾਡੀ ਮੰਗ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ 17 ਸਾਲ ਦਾ ਬੱਚਾ,
ਹਾਂ,
ਸਾਨੂੰ ਥੋੜ੍ਹਾ ਮੋਟਾ ਪਤਾ ਸੀਗਾ ਜੀ, ਹਾਂ ਥੋੜ੍ਹਾ ਪਤਾ ਸੀਗਾ ਵੀ ਇਹਨਾਂ ਦੀ ਗੱਲਬਾਤ ਹੈਗੀ, ਪਰ ਉਹ ਇਹਨੇ ਕਦੇ ਵੀ ਕੋਈ ਇਹੋ ਜਿਹੀ ਨੌਬਤ ਨਹੀਂ ਆਈ ਸੀ, ਨਾ ਉਹਨਾਂ ਨੇ ਕੋਈ ਵਿਆਹ ਦੀ ਡਿਮਾਂਡ ਕੀਤੀ ਜਾਂ ਵੀ ਕੋਈ ਹੋਰ ਇਸ ਤਰ੍ਹਾਂ ਦੀ ਨੌਬਤ ਨਹੀਂ ਸੀ।
ਇੰਨਾ ਨਹੀਂ ਪਤਾ ਸੀ, ਥੋੜ੍ਹਾ ਮੋਟਾ ਪਤਾ। ਘਰੋਂ ਭੱਜੇਗਾ ਤੇ ਫਿਰ,
ਲੜਕੇ ਨੂੰ ਸਮਝਾਇਆ ਵੀ ਕਾਕਾ ਬੱਚੇ ਇਹਨਾਂ ਕੰਮਾਂ 'ਚ ਨਹੀਂ ਪਈਦਾ, ਇਹਦੇ ਰਿਜ਼ਲਟ ਮਾੜੇ ਆ, ਅਤੇ ਪਤਾ ਹੀ ਦੇਰ ਬਾਅਦ ਲੱਗਿਆ, ਪਰ ਕੋਈ ਲੜਾਈ ਝਗੜੇ ਵਾਲੀ ਜਾਂ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਸੀ ਉਹਦੀ ਇਸ ਮਾਮਲੇ ਦੇ ਵਿੱਚ।
ਪਰ ਸਾਨੂੰ ਪਤਾ ਹੀ ਨਹੀਂ।
ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਪਰਚਾ ਦਰਜ ਕੀਤਾ ਜਾਵੇ, ਸਾਨੂੰ ਇਨਸਾਫ ਚਾਹੀਦਾ ਬਸ। ਸਾਡਾ ਬੱਚਾ ਗਿਆ ਪਰ ਸਾਡਾ ਘਰ ਬਰਬਾਦ ਹੋ ਗਿਆ, ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਪੁਲਿਸ ਡਿਪਾਰਟਮੈਂਟ ਤੋਂ ਵੀ, CP ਸਾਹਿਬ ਤੋਂ ਵੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜੋਧੇਵਾਲ ਪੁਲਿਸ ਜਿਹੜੀ ਆ ਉਹ ਸਾਨੂੰ ਇਨਸਾਫ ਨਹੀਂ ਦੇ ਰਹੀ।
ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ 'ਚ ਬੀਤੀ 5 ਫਰਵਰੀ ਨੂੰ ਦੇਰ ਰਾਤ ਸੁਨਿਆਰੇ ਭਰਾਵਾਂ ਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹਰਨੇਕ ਸਿੰਘ 'ਚ ਮਾਮੂਲੀ ਗੱਡੀ ਦੀ ਟੱਕਰ ਹੋਣ ਤੋਂ ਬਾਅਦ ਖੂਨੀ ਝੜਪ ਹੋਈ ਸੀ ਤੇ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਵਿੱਚ ਫਾਇਰਿੰਗ ਵੀ ਹੋਈ, ਜਿਸ ਦੇ ਚੱਲਦਿਆਂ ਜਿੱਥੇ ਇੱਕ ਧਿਰ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੇ ਸੁਨਿਆਰੇ ਭਰਾ ਜ਼ਖਮੀ ਹੋਏ ਤੇ ਉਹਨਾਂ ਨੂੰ ਅੰਮ੍ਰਿਤਸਰ ਹਸਪਤਾਲ ਵਿੱਚ ਰੈਫਰ ਕੀਤਾ ਗਿਆ, ਪਰ ਇਹਨਾਂ ਦੋਨਾਂ ਨੂੰ ਇਨਸਾਫ ਨਾ ਮਿਲਣ ਕਰਕੇ ਇਹ ਸੜਕਾਂ ਤੇ ਆ ਗਏ ਹਨ।
ਬਸ ਮੈਨੂੰ ਇੰਨਾ ਪਤਾ ਲੱਗਾ ਕਿ ਇਹਨਾਂ ਦੀ ਕੋਈ ਮਤਲਬ ਗੱਡੀ ਹੈਗੀ ਆ।
ਤੇ ਇਹ ਮਤਲਬ ਬਾਅਦ ਚ ਗੱਡੀ ਇਹਨਾਂ ਦੀ ਪਲਟਣ ਲੱਗੀ ਹੈ ਹਰਨੇਕ ਸਿੰਘ ਉਹਨਾਂ ਦੀ। ਇਹ ਮੁੜ ਕੇ ਸੁਨਿਆਰੇ ਜਿਹੜੇ ਉਹ ਗੱਡੀ ਆਪਣੀ ਅੱਗੇ ਕ੍ਰੋਸ ਕਰਕੇ ਲੈ ਗਏ। ਮੁੜ ਕੇ ਜਦੋਂ ਆਣ ਕੇ ਇਹਨਾਂ ਨੇ ਇੰਨੀ ਗੱਲ ਕੀਤੀ, ਉਹ ਫਤਿਹਗੜ੍ਹ ਲੱਗ ਗਏ। ਉੱਥੇ ਇਹਨਾਂ ਨੇ ਆਪਣਾ ਪੂਰਾ ਇੰਤਜ਼ਾਮ ਕਰ ਲਿਆ ਕਿ ਸਾਡੇ ਪਿੱਛੇ ਇਹਨਾਂ ਲੱਗ ਬੰਦੇ ਚੜ੍ਹ ਗਏ। ਇਹਨਾਂ ਨੇ ਫਤਿਹਗੜ੍ਹ 'ਚ ਲਵਲੀ ਸੁਨਿਆਰੇ ਵਾਲੇ ਨੇ ਆਪਣਾ ਪੂਰਾ ਇੰਤਜ਼ਾਮ ਕੀਤਾ ਸੀ ਕਿ ਇਹਨਾਂ ਨੂੰ ਛੱਡਣਾ ਨਹੀਂ। ਉੱਥੇ ਇਹਨਾਂ ਨੇ ਗੋਲੀਆਂ ਚਲਾਤੀਆਂ। ਉਹਨਾਂ ਦੇ ਕਿੱਦਾਂ ਚੱਲੀਆਂ ਇਹ ਮੈਨੂੰ ਨਹੀਂ ਪਤਾ, ਇਹ ਪੁਲਿਸ ਇਨਵੈਸਟੀਗੇਸ਼ਨ ਕਰੇ, ਪਰ ਮੇਰੇ ਪਤੀ ਦੇ ਕਤਲ ਕਰਕੇ ਮੇਰਾ ਕੋਈ ਅਜੇ ਤੱਕ ਸੁਣਵਾਈ ਨਹੀਂ ਹੋ ਰਹੀ, ਮੈਨੂੰ ਕੋਈ ਇਨਸਾਫ ਨਹੀਂ। 4 ਦਿਨ ਹੋ ਗਏ ਮੈਂ ਸੜਕਾਂ ਤੇ ਧੱਕੇ ਖਾਣ ਡਈ, ਮੇਰੇ ਛੋਟੇ ਛੋਟੇ ਬੱਚੇ ਆ। ਮੇਰੇ ਵੱਲ ਵੇਖੋ, ਪੰਜਾਬ ਪੁਲਿਸ ਤੇ ਗੁੰਮ ਹੋ ਗਈ ਆ। ਫਿਰ ਮੇਰੇ ਰੋਂਦੀ ਦੇ ਅੱਥਰੂ ਤੇ ਵੇਖੋ ਤੁਸੀਂ, ਮੇਰਾ ਵੇਖੋ ਮੇਰਾ ਕੀ ਹਾਲ ਆ। ਮੇਰਾ ਛੋਟਾ ਜਿਹਾ ਬੱਚਾ ਜਿਹਨੂੰ ਮੈਂ ਘਰ ਛੱਡ ਕੇ ਆਈ ਆ। ਮੇਰਾ ਇਨਸਾਫ ਕੌਣ ਕਰੇਗਾ? ਜੇ ਪੁਲਿਸ ਨਾ ਸੁਣੇਗੀ, ਸਰਕਾਰਾਂ ਨਾ ਸੁਣਨਗੀਆਂ, ਤੇ ਮੈਂ ਕਿਹਦੇ ਅੱਗੇ ਰੋਵਾਂਗੀ? ਇੱਕ ਵਾਰੀ ਮੇਰਾ ਇਨਸਾਫ ਕਰ ਦਿਓ ਮੈਨੂੰ, ਹੋਰ ਮੈਂ ਕੋਈ ਮੰਗ ਨਹੀਂ ਕਰਦੀ। ਮੇਰਾ ਪਰਚਾ ਦਰਜ ਕਰ ਦਿਓ, ਜਿਹੜਾ ਮੇਰਾ ਹੱਕ ਬਣਦਾ ਉਹ ਮੈਨੂੰ ਦਵਾਓ ਹੱਕ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਇਨਸਾਫ
ਡੀਐਸਪੀ ਫਤਿਹਗੜ੍ਹ ਚੂੜੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਫਤਿਹਗੜ੍ਹ।
ਮਾਮਲਾ ਇਹ ਹੈ ਜੀ, ਸਾਡਾ ਇੱਕ teacher incharge Gagan International School Harnek Singh, ਜਿਹੜਾ ਕਿ ਬਹੁਤ ਇੱਕ ਵਧੀਆ ਮਿਲਨਸਾਰ ਨੌਜਵਾਨ ਵੀਰ ਸੀਗਾ, ਉਹਨੂੰ ਫਤਿਹਗੜ੍ਹ ਚੂੜੀਆਂ ਕੋਈ ਛੋਟੀ ਜਿਹੀ ਤਕਰਾਰ ਦੇ ਉੱਤੋਂ ਉਹਦੇ ਸਿਰ 'ਚ ਗੋਲੀ ਮਾਰ ਕੇ, ਉਹਦੀ ਛਾਤੀ 'ਚ ਗੋਲੀ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ। 6.5 ਫੁੱਟ ਜਵਾਨ ਆ। ਅੱਜ ਚੌਥਾ ਪੰਜਵਾਂ ਦਿਨ ਆ, ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਿਵਲ ਹਸਪਤਾਲ ਬਟਾਲਾ ਦੀ ਮੋਰਚਰੀ 'ਚ ਪਈ ਆ। ਔਰ ਸਭ ਤੋਂ ਬਦਕਿਸਮਤੀ, ਜਿਹੜਾ ਸਾਨੂੰ ਸਭ ਤੋਂ ਵੱਡਾ ਦੁੱਖ ਆ ਕਿ ਉਸ ਬੰਦੇ ਦੇ ਉੱਤੇ ਪੁਲਿਸ ਨੇ ਮਿਲੀ ਭੁਗਤ ਕਰਕੇ ਸਾਰੇ ਸਬੂਤ ਜਿਹੜੇ ਆ ਉਹ ਡਿਲੀਟ ਕਰਕੇ ਤੇ ਉਹਦੇ ਉੱਤੇ ਇੱਕ ਇਲਜ਼ਾਮ ਲਾਤਾ ਵਾ ਵੀ ਉਹ ਲੁੱਟ ਕਰਨ ਪਿਆ ਸੀ। ਆ ਚੰਗੇ ਭਲੇ ਖਾਨਦਾਨ ਦਾ ਉਹ ਬੰਦਾ ਸੀ। ਰਾਤੀ 10 ਸਰਪੰਚ ਉਹਦੇ ਮਗਰ ਆਏ ਸੀ। ਅਸੀਂ ਸੈਂਕੜੇ ਦੀ ਗਿਣਤੀ 'ਚ ਰਾਤ ਵੀ ਕਿਸਾਨ ਆਏ ਆ। ਅਸੀਂ ਕਹਿੰਦੇ ਆ ਵੀ ਇਹ ਇਨਕੁਆਇਰੀ ਕਰੋ। ਅਸੀਂ ਉਹਨੂੰ ਇਸ ਇਲਜ਼ਾਮ ਨਾਲ ਦੁਨੀਆ ਤੋਂ ਨਹੀਂ ਜਾਣ ਦੇਣਾ ਵੀ ਉਹ ਬੰਦਾ ਲੁੱਟਣ ਗਿਆ ਸੀ। ਆ ਮੇਰੀਆਂ ਭੈਣਾਂ ਆਈਆਂ, ਸਕੂਲਾਂ ਦੇ ਬੱਚੇ ਆਉਣਗੇ, ਕਿਸਾਨ ਤੇ ਜਵਾਨ ਭਲਾਈ ਯੂਨੀਅਨ ਤੇ ਦੂਜੀਆਂ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ।
ਇਹ ਤਕਰਾਰ ਹੋਈ ਕਿਸ ਗੱਲ ਤੋਂ?
ਤਕਰਾਰ ਛੋਟੀ ਜਿਹੀ ਗੱਲ ਤੋਂ ਜਿੱਦਾਂ ਹੋ ਜਾਂਦੀ ਆ, ਰਸਤੇ 'ਚ ਗੱਡੀਆਂ ਤੇ ਅੰਮ੍ਰਿਤਸਰੋਂ ਆ ਰਹੇ ਸੀ। ਇਹ ਕੋਈ ਸਕੂਲ ਛੁੱਟੀ ਕਰਕੇ 5 ਵਜੇ ਇਹ ਉੱਥੇ ਗਿਆ ਸੀ ਅੰਮ੍ਰਿਤਸਰ ਆਪਣੀ ਗੱਡੀ ਦੀ ਰਿਪੇਅਰ ਲਈ ਸਮਾਨ ਲੈਣ। ਜਦੋਂ ਆ ਰਹੇ ਆ ਤੇ ਦੋ ਅਮੀਰ ਘਰਾਂ ਦੇ ਵਿਗੜੇ ਬੱਚੇ, ਮੈਂ ਤੇ ਇਹੋ ਹੀ ਕਹਾਂਗਾ, ਉਹਨਾਂ ਕੋਲ ਨਵੀਂ ਐਸਯੂਵੀ ਗੱਡੀ, ਉਹਨਾਂ ਇਹਨਾਂ ਨੂੰ ਮਾੜਾ ਜਿਹਾ ਓਵਰਟੇਕ ਕਰਨ ਲੱਗਿਆ ਗੱਡੀ ਦੀ ਇਹਨਾਂ ਦੀ
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।